ਸਵਾਗਤ ਆ ਤੁਹਾਡਾ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਬੈਟਰੀ ਵਾਲੀ ਸਕੂਟਰੀ ਜਿਹੜੀ ਝਟਕੇ ਮਾਰਦੀ ਹੈਗੀ ਜਾਂ ਰੇਸ ਸੜਦੀ ਹੈਗੀ, ਜਿਹਦੀ ਡਿਸਪਲੇ ਦੇ ਉੱਤੇ ਇਸ ਤਰ੍ਹਾਂ ਦਾ ਲਾਲ ਸਾਈਨ ਆਉਂਦਾ ਗਾ, ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਆਉਂਦਾ ਗਾ, ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ। ਇਹਦੀ ਜਿਹੜੀ ਪ੍ਰੋਬਲਮ ਹੈਗੀ, ਇਹ ਰੈੱਡ ਸਾਈਨ ਆਉਂਦਾ ਗਾ ਜਦੋਂ ਆਪਣਾ ਰੇਸ ਵਾਲਾ ਮੁੱਠਾ ਖਰਾਬ ਹੋ ਜਾਂਦਾ ਗਾ। ਆਪਾਂ ਰੇਸ ਵਾਲਾ ਮੁੱਠਾ ਇਹਦਾ ਖੋਲ੍ਹ ਲਿਆ, ਰੇਸ ਵਾਲਾ ਮੁੱਠੇ ਦੇ ਵਿੱਚ ਖੋਲ੍ਹ ਕੇ ਦੇਖਾਂਗੇ ਵੀ ਇਹਦੇ ਕੀ ਪ੍ਰੋਬਲਮ ਆ ਗਈ। ਹੁਣ ਜਿਵੇਂ ਹੀ ਆਪਾਂ ਮੁੱਠਾ ਖੋਲ੍ਹਣਾ ਗਾ, ਇਹ ਆ ਮੁੱਠੇ ਦੀ ਅੰਦਰਲੀ ਸਾਈਡ ਦੋ ਬਰੀਕ ਪੇਚ ਲੱਗੇ ਹੁੰਦੇ ਹੈਗੇ ਇਸ ਤਰ੍ਹਾਂ ਦੇ, ਜਿਹੜੇ ਇਹ ਦੋ ਬਰੀਕ ਪੇਚ ਹੈਗੇ ਆਪਾਂ ਇਹ ਖੋਲ੍ਹ ਲੈਣੇ ਹੈਗੇ। ਇਹ ਦੋ ਬੇ ਬਰੀਕ ਪੇਚ ਖੋਲ੍ਹਣ ਤੋਂ ਬਾਅਦ ਆਪਾਂ ਇਹਦੇ ਅੰਦਰਲੀ ਸਾਈਡ ਦੇਖਾਂਗੇ ਵੀ ਇਹਦਾ ਕੀ ਪ੍ਰੋਬਲਮ ਹੈਗੀ।
ਉਹ ਇੱਧਰ ਦੇਖ। ਉਹ ਇੱਥੇ ਵਾਲੀ ਚਲਾ ਕੇ ਜਿਹੜਾ।
ਇਹਦੇ ਅੰਦਰਲੀ ਸਾਈਡ ਸੈਂਸਰ, ਜਿਵੇਂ ਆਪਣਾ ਰਿਵਰਸ ਗੇਅਰ, ਇੱਕ ਦੋ ਤਿੰਨ ਗੇਅਰ ਆ ਗਏ ਜਿਹੜੇ ਇਹਦੇ 'ਤੇ ਲੱਗੇ ਹੁੰਦੇ ਹੈਗੇ। ਆਪਾਂ ਹੁਣ ਇਸ ਤਰ੍ਹਾਂ ਇਹਨੂੰ ਚੱਕ ਲੈਣਾ ਗਾ, ਤਾਂ ਜਿਹੜੇ ਇਹਦੇ ਲੋਕ ਆ ਗਏ ਖੋਲ੍ਹ ਲੈਣੇ ਹੈਗੇ। ਉੱਪਰ ਚੱਕ ਕੇ ਇਹਨੂੰ ਇਸ ਤਰ੍ਹਾਂ ਆਪਾਂ ਕੱਢ ਲੈਣਾ ਗਾ। ਇਸ ਤਰ੍ਹਾਂ ਕੱਢਣ ਤੋਂ ਬਾਅਦ ਆਹ ਜਿਹੜੀ ਵਾਇਰ ਆ ਗਈ, ਆਪਾਂ ਨੂੰ ਪਤਾ ਲੱਗ ਜਾਣਾ ਗਾ। ਆਹ ਜਿਵੇਂ ਰਿਵਰਸ ਗੇਅਰ ਹੈਗਾ, ਇਹਦੀਆਂ ਆਹ ਦੋ ਵਾਈਟ ਲੱਗੀਆਂ ਵੀਆਂ, ਆਹ ਪਹਿਲਾ, ਦੂਜਾ, ਤੀਜਾ ਗੇਅਰ, ਇਹਦੇ ਵਾਲੀਆਂ ਆਹ ਵਾਇਰ ਆ ਗਈਆਂ ਤਾਰਾਂ। ਅਤੇ ਆਹ ਜਿਹੜਾ ਜਿਹੜਾ ਸੈਂਸਰ ਲੱਗਿਆ ਵਾ ਅਗਲੀ ਸਾਈਡ ਰੇਸ ਵਾਲੇ ਮੁੱਠੇ ਦੇ ਨਾਲ, ਆਹ ਜਿਹੜੀ ਤਾਰ ਆ ਗਈ ਟੁੱਟੀ ਵੀ ਆਪਣੀ, ਇਹਦੇ ਵਿੱਚ ਜਿਹੜਾ ਆਹ ਬਰੀਕ ਹੈਗਾ ਬਲੈਕ ਜਿਹਾ ਜਿਹੜਾ ਤੁਹਾਨੂੰ ਦੀਂਹਦਾ ਕਾਲੇ ਰੰਗ ਦਾ ਆਹ ਛੋਟਾ ਜਿਹਾ, ਇਹ ਸੈਂਸਰ ਹੈਗਾ। ਇਹਦੇ ਵਿੱਚੋਂ ਜਿਹੜੀ ਆਪਣੀ ਲੀਲੀ ਤਾਰ ਹੈਗੀ ਇਹ ਟੁੱਟੀ ਵੀ ਹੈਗੀ, ਇਸ ਕਰਕੇ ਜਿਹੜਾ ਉਹ ਇੰਡੀਕੇਟਰ ਆਉਂਦਾ ਸੀਗਾ ਇਸੇ ਦਾ ਸੀਗਾ। ਅਤੇ ਜਿਹੜੀ ਆਪਣੀ ਸਕੂਟਰੀ ਹੈਗੀ ਇਸ ਕਰਕੇ ਝਟਕੇ ਮਾਰਨ ਲੱਗ ਜਾਂਦੀ ਹੈਗੀ ਅਤੇ ਪੂਰੀ ਤਰ੍ਹਾਂ ਜਿਹੜਾ ਕਰੰਟ ਨਹੀਂ ਮਿਲਦਾ। ਅਤੇ ਹੁਣ ਆਪਾਂ ਜਿਹੜਾ ਆਹ ਪਲੱਗ ਹੈਗਾ, ਜਿਵੇਂ ਆਪਾਂ ਦੇਖਾਂਗੇ ਵੀ ਜਿਹੜਾ ਆਹ ਪਲੱਗ ਹੈਗਾ, ਇਹ ਬੈਕ ਗੇਅਰ ਵਾਲਾ ਆਹ ਪਲੱਗ ਹੈਗਾ ਆਪਣਾ, ਅਤੇ ਆਹ ਇਹਨਾਂ ਦੇ ਵਿੱਚੋਂ ਜਿਹੜੀ ਆਪਣੀ ਆਹ ਲੀਲੀ ਤਾਰ ਹੈਗੀ ਜਿਹੜੀ।